ਗਉੜੀ ਮਹੱਲਾ ਪੰਜਵਾਂ। ਪਾਰ ਬ੍ਰਹਮ ਪੂਰਨ ਪਰਮੇਸ਼ਨ, ਮਨ ਤਾ ਕੀ ਓਟ ਗਹੇਜੈ ਰੇ। ਜਿਨ ਧਾਰੇ ਬ੍ਰਹਮੰਡ ਖੰਡ ਹਰ, ਤਾ ਕੋ ਨਾਮ ਜਪੀਜੈ ਰੇ। ਰਹਾਉ। ਮਨ ਕੀ ਮਾਤ ਤਿਹਾਗੂ ਹਰ ਜਨ, ਹੁਕਮ ਬੂਝ ਸੁਖ ਪਾਈਐ ਰੇ। ਜੋ ਪ੍ਰਭ ਕਰੈ ਸੋਈ ਪਲ ਮਾਨੋ, ਦੁਖ ਸੁਖ ਓਹੀ ਧਿਆਈਐ ਰੇ। ਕੋਟ ਪਤਤ ਉਧਾਰੇ ਖਿਣ ਮੈਂ ਕਰਤੇ ਬਾਰ ਨ ਲਾਗੈ ਰੇ। ਦੀਨ ਦਰਦ ਦੁਖ ਭੰਜਨ ਸੁਆਮੀ, ਜਿਸ ਭਾਵੈ ਤਿਸੈ ਨਵਾਜੈ ਰੇ। ਸਭ ਕੋ ਮਾਤ ਪਿਤਾ ਪ੍ਰਤਪਾਲਕ, ਜੀ ਪ੍ਰਾਨ ਸੁਖ ਸਾਗਰ ਰੇ। ਦੇਂਦੇ ਤੋਟ ਨਾਹੀ ਤਿਸ ਕਰਤੇ ਪੂਰੀ ਰਹਿਓ ਰਤਨਾਗਰ ਰੇ। ਜਾਚਕ ਜਾਚਹਿ ਨਾਮ ਤੇਰਾ ਸੁਆਮੀ, ਘਟ ਘਟ ਅੰਤਰ ਸੋਈ ਰੇ। ਨਾਨਕ ਦਾਸ ਤਾਂ ਕੀ ਸਰਨਾਈ, ਜਾਤੇ ਬਿਰਥਾ ਨਾ ਕੋਈ ਰੇ। ਗਉੜੀ ਮਹੱਲਾ ਪੰਜਵਾਂ। ਹਰ ਹਰ ਕਬੂ ਨ ਮਨੋ ਬਿਸਾਰੇ, ਈਹਾ ਊਹਾ ਸਰਬ ਸੁਖ ਦਾਤਾ। ਸਗਲ ਕਟਾ ਪ੍ਰਤਪਾਰੇ ਰਹਾਉ। ਮਹਾ ਕਸ਼ਟ ਕਾਟੇ ਖਿਨ ਭੀਤਰ ਰਸਨਾ ਨਾਮ ਚਿਤਾਰੇ। ਸੀਤਲ ਸਾਂਤ ਸੂਖ ਹਰ ਸਰਨੀ ਜਲਤੀ ਅਗਨ ਨਿਵਾਰੇ। ਗਰਭ ਕੁੰਡ ਨਰਕ ਤੇ ਰਾਖੈ ਭਵਜਲ ਪਾਰ ਉਤਾਰੇ।
ਚਰਨ ਕਮਲ ਆਰਾਧਤ ਮਨ ਮਹਿ ਜਮ ਕੀ ਤਰਾਸ ਬਿਦਾਰੇ। ਪੂਰਨ ਪਾਰ ਬ੍ਰਹਮ ਪਰਮੇਸ਼ਰ ਉੱਚਾ ਅਗਮ ਅਪਾਰੇ। ਗੁਣ ਗਾਵਤ ਧਿਆਵਤ ਸੁਖ ਸਾਗਰ ਜੂਵੇ ਜਨਮ ਨਹਾਰੇ। ਕਾਮ ਕ੍ਰੋਧ ਲੋਭ ਮੋਹ ਮਨ ਲੀਨੋ ਨਿਰਗੁਣ ਕੇ ਦਤਾਰੇ। ਕਰ ਕਿਰਪਾ ਆਪਣੋ ਨਾਮ ਦੀਜਹਿ ਨਾਨਕ ਸਦ ਬਲਿਹਾਰੇ। ਰਾਗ ਗਉੜੀ ਚੇਤੀ ਮਹੱਲਾ ਪੰਜਵਾਂ। ਸੁਖ ਨਾਹੀ ਰੇ ਹਰ ਭਗਤ ਬਿਨਾ, ਜਨਮ ਜੇ ਤੇ ਰਤਨ ਅਨਮੋਲਕ, ਸਾਧ ਸੰਗਤ ਜਪ ਏਕੋ ਖਿਨਾ ਰਹਾਉ। ਸੁਤ ਸੰਪਤ ਬਨਤਾ ਬਿਨੋਦ, ਛੁੜ ਗਏ ਬਹੁ ਲੋਗ ਭੋਗ। ਹੈਵਰ ਗੈਵਰ ਰਾਜ ਰੰਗ, ਤਿਆਗ ਚਲਿਓ ਹੈ ਮੂੜ ਨੰਗ। ਚੂਆ ਚੰਦਨ ਦੇਹ ਫੂਲਿਆ, ਸੋ ਤਨ ਤਰ ਸੰਗ ਰੁਲਿਆ। ਮੋਹਿ ਮੋਹਿਆ ਜਾਣੇ ਦੂਰ ਹੈ, ਕਹੋ ਨਾਨਕ ਸਦਾ ਹਦੂਰ ਹੈ। ਕਹੋ ਨਾਨਕ ਸਦਾ ਹਦੂਰ ਹੈ।